ਆਪਾਂ ਤਾਂ ਪੰਜਾਬੀ ਨੇ ਖਾਣਾ ਨਹੀਂ ਗਾ, ਨਾ ਆਪਾਂ ਬਾਹਲੇ ਖਾਂਦੇ ਆਂਗੇ। ਆਪਾਂ ਬਾਹਰਲੇ ਸਟੇਟਾਂ ਨੂੰ ਮਤਲਬ ਪਾਣੀ ਖਰਾਬ ਕਰਕੇ, ਆਪਦਾ ਨੁਕਸਾਨ ਕਰਕੇ ਉਹਨਾਂ ਦਾ ਫਾਇਦਾ ਕਰ ਰਹੇ ਹੈਗੇ। ਬਾਕੀ ਤੁਹਾਡੀ ਗੱਲ ਕਰਾਉਂਗਾ। ਆਹ ਜਿਹੜੀ ਤੁਸੀਂ ਬੇਟੀ ਦੇਖ ਰਹੇ ਹੋਗੇ, ਇਹ ਬੇਟੀ ਪਲੱਸ 2 ਦੇ ਵਿੱਚ ਪੜ੍ਹ ਰਹੀ ਆ ਤੇ ਡੈਡੀ ਦੀ ਅੱਜ ਤੋਂ 10 ਕੁ ਸਾਲ ਪਹਿਲਾਂ ਡੈਥ ਹੋ ਗਈ। ਦੋ ਛੋਟੇ ਭਰਾ ਨੇ, ਮਾਤਾ ਇਕੱਲੀ ਆ ਕਮਾਊ ਤੇ ਬੱਚੇ ਨਾਲ ਮਿਹਨਤ ਕਰ ਰਹੇ ਨੇਗੇ ਤੇ ਸਾਡੇ ਪਿੰਡ 'ਚ ਪੜ੍ਹਦੀ ਆ। ਆਇਆ ਪੁੱਤ ਮੇਰੇ ਕੋਲ ਆਇਆ ਉਰੇ ਓਏ। ਮੈਂ ਕਿਹਾ ਭਰਾਵੋ ਫਿਰ ਮੈਂ ਹੀ ਆਉਣਾ ਬੱਚੇ ਤੁਹਾਡੇ ਕੋਲੇ। ਤੇ ਆਹ ਦੇਖੋ ਭਰਾਵੋ, ਤੁਰਿਆ ਨਹੀਂ ਜਾਂਦਾ ਮੈਥੋਂ ਤਾਂ ਭਰਾਵੋ, ਇੰਨਾ ਜ਼ਿਆਦਾ ਗਾਰਾ ਗਾ। ਆਹ ਦੇਖੋ ਜੀ, ਇੰਨੀ ਮਿਹਨਤ ਨਾਲ ਝੋਨਾ ਲਾਉਣਾ ਪੈਂਦਾ ਗਾ। ਕੋਈ ਹੱਥ ਖੜਾ ਕਰਕੇ ਕਹਿ ਦੇ, ਜਿਹੜੇ ਵੱਡੇ ਆਪਦੇ ਆਪ ਨੂੰ ਕਹਿੰਦੇ ਨੇ ਅਸੀਂ ਆ ਜੀ ਅੰਨਦਾਤੇ। ਭਰਾਵੋ, ਅੰਨਦਾਤੇ ਤਾਂ ਕੋਈ ਹੋਰ ਹੀ ਨੇ। ਆਹ ਲੋਕ ਨੇ ਜਿਹੜੇ ਮਤਲਬ ਕਮਾ ਕੇ ਦੇ ਰਹੇ ਨੇਗੇ। ਅੰਨਦਾਤੇ ਦਾ ਇੱਕ ਨਾਮ ਦੇ ਅੰਨਦਾਤੇ ਨੇ। ਆਹ ਦੇਖੋ, ਆਹ ਬੱਚਾ ਗੁੜੀਆ ਹੈਗੀ ਆ, ਇਹਦੀ ਉਮਰ 15 ਸਾਲ ਦੀ, ਪਲੱਸ 2 ਚ ਪੜ੍ਹ ਰਹੀ ਆ। ਖੜਾ ਪੁੱਤ ਓਏ, ਕਿਵੇਂ ਲੱਗਦਾ ਕੰਮ ਕਾਰ ਕਰਨਾ? ਸੌਖਾ ਲੱਗਦਾ, ਔਖਾ ਲੱਗਦਾ?
ਸੌਖਾ ਵੀ, ਔਖਾ ਵੀ।
ਔਖਾ ਵੀ ਹੈ ਨਾ। ਚਲੋ ਕੰਮ ਤਾਂ ਕਰਨਾ ਹੀ ਕਰਨਾ ਨਾ।
ਹਾਂਜੀ।
ਤੇ ਗਰਮੀ ਗੁਰਮੀ ਕਿੰਨੀ ਕੁ ਲੱਗਦੀ ਆ?
ਬਹੁਤ ਹੈਗੀ।
ਤੂੰ ਪੜ੍ਹਦੀ ਕਿੰਨਵੀਂ ਆ ਪੁੱਤ?
ਪਲੱਸ 2।
ਅੱਗੇ ਫਿਰ ਕੀ ਕਰਨਾ ਹੁਣ ਤਾਂ ਹੁਣ?
BA।
BA ਕਰਨੀ ਆ? ਤੂੰ ਦੱਸੀ ਵੀ ਤੇਰੀ BA ਆਪਾਂ ਮਾਸਟਰ ਸਾਹਿਬ ਕਰਾਵਾਂਗੇ, ਚੰਗਾ?
ਕੋਈ ਨਹੀਂ।
ਉੱਥੇ ਤੇਰੀ ਫੀਸ ਲੈਸ ਕਰਾ ਦਾਂਗੇ।
ਕੋਈ ਨਹੀਂ।
ਠੀਕ ਆ, ਮਿਹਨਤ ਕਰ ਪੁੱਤ।